ਕਿ ਆਤਮਾ ਔਰ ਪਰਮਾਤਮਾ ਦਾ ਮੇਲ ਸਿਰਫ ਆਤਮਾ ਦਾ ਹੀ ਪਰਮਾਤਮਾ ਦੇ ਨਾਲ ਮੇਲ ਹੁੰਦਾ, ਹੋਰ ਕੋਈ ਢੰਗ ਨਹੀਂਗਾ ਪਰਮਾਤਮਾ ਦੇ ਨਾਲ ਮਿਲਣ ਦਾ। ਲੇਕਿਨ ਜਿਹੜੀ ਆ ਮਾਇਆ ਆ, ਦੇਖੋ ਤਾਂ ਸਾਨੂੰ ਕੰਮ ਨਹੀਂ ਕਰਨ ਦਿੰਦੇ, ਪੈਸੇ ਚੁੱਕੀ ਜਾਂਦੇ ਆ, ਤੇ ਨਾਲੇ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਰੱਖਣੇ ਨਹੀਂ, ਜਾਂਦੇ ਵੰਡ ਦੇਣੇ ਆ। ਆਤਮਾ ਔਰ ਪਰਮਾਤਮਾ ਦਾ ਮੇਲ ਜ਼ਰੂਰ ਹੈ, ਲੇਕਿਨ ਇਹਦੇ ਵਿੱਚ ਜਿਹੜੀ ਮਾਇਆ ਉਹ ਵਿਛੋੜੇ ਪਾ ਦਿੰਦੀ ਆ। ਵੱਡੇ ਵੱਡੇ ਮੰਦਰਾਂ 'ਚ ਜਾ ਕੇ ਦੇਖੋ, ਪਹਿਲੇ ਤਾਂ ਆਪਾਂ ਮੱਥਾ ਹੀ ਗੋਲਕ ਨੂੰ ਟੇਕਦੇ ਆ, ਹੋਰ ਤਾਂ ਜਾ ਹੀ ਨਹੀਂ ਹੁੰਦਾ ਅੱਗੇ ਪਿੱਛੇ। ਹਰ ਇੱਕ ਚੀਜ਼, ਹਰ ਇੱਕ ਧਰਮ ਦੇ ਜਿੰਨੇ ਅੰਗ ਸੀ ਉਹ ਠੇਕਿਆਂ ਤੇ ਹੋ ਗਏ, ਠੇਕਿਆਂ ਤੇ।